ਚਾਰ ਜਨਵਰੀ ਭਾਵ ਬ੍ਰੇਲ ਲਿਪੀ ਦਿਵਸ। ਚਾਰ ਜਨਵਰੀ ਅਠਾਰਾਂ ਸੌ ਨੌਂ ਨੂੰ ਲੂਈ ਬ੍ਰੇਲ ਦਾ ਜਨਮ ਫਰਾਂਸ ਵਿਖੇ ਹੋਇਆ, ਜਿਸ ਦੀ ਬਚਪਨ ਵਿੱਚ ਕਿਸੇ ਕਾਰਨਾਂ ਕਰਕੇ ਨਜ਼ਰ ਚਲੇ ਗਈ ਔਰ ਉਸਨੇ ਸਮਾਜ ਵਿੱਚ ਨੇਤਰਹੀਣ ਲੋਕਾਂ ਦੀ ਸਥਿਤੀ ਨੂੰ ਦੇਖਦੇ ਹੋਏ ਬ੍ਰੇਲ ਲਿਪੀ ਦਾ ਨਿਰਮਾਣ ਕੀਤਾ, ਜਿਸ ਨੂੰ ਪੜ੍ਹ ਲਿਖ ਕੇ ਅੱਜ ਬਹੁਤ ਸਾਰੇ ਨੇਤਰਹੀਣ ਵਰਗ ਦੇ ਲੋਕ ਸਾਡੇ ਸਮਾਜ ਵਿੱਚ ਵੱਖ-ਵੱਖ ਸੇਵਾਵਾਂ ਨਿਭਾ ਰਹੇ ਹਨ। ਔਰ ਇਸੇ ਤਰ੍ਹਾਂ ਅਮਰੀਕਾ ਦੇ ਰਾਸ਼ਟਰਪਤੀ ਅਬਰਾਹਿਮ ਲਿੰਕਨ ਨੇ ਕਿਹਾ ਸੀ, ਮੈਂ ਜੋ ਕੁਝ ਵੀ ਹਾਂ ਜਾਂ ਹੋਣ ਦੀ ਆਸ ਰੱਖਦਾ ਹਾਂ, ਆਪਣੀ ਫਰਿਸ਼ਤਿਆਂ ਵਰਗੀ ਮਾਂ ਸਦਕਾ ਹਾਂ। ਇਹ ਸਾਰਾ ਕੁਝ ਮੇਰਾ ਕਹਿਣ ਦਾ ਭਾਵ ਇਹ ਹੈ ਕਿ ਮੈਂ ਆਪ ਜੀ ਦੇ ਰੂਬਰੂ ਹੁੰਦਾ ਰਹਿੰਦਾ ਹਾਂ ਵੱਖ-ਵੱਖ ਵਿਸ਼ਿਆਂ ਦੇ ਉੱਤੇ ਗੱਲਬਾਤ ਲੈ ਕੇ। ਔਰ ਖਾਸ ਜ਼ਿਕਰ ਹੈ ਕਿ ਅੱਜ ਚਾਰ ਜਨਵਰੀ ਨੂੰ ਸਾਡੀ ਮਾਤਾ ਸ਼੍ਰੀਮਤੀ Nirmal kaur ਜੀ ਦਾ ਜਨਮ ਦਿਨ ਹੈ। ਇਸ ਲਈ ਮੈਂ ਆਪ ਜੀ ਅੱਗੇ ਇਹ ਅਰਦਾਸ ਕਰਦਾ ਹਾਂ ਕਿ ਆਓ ਸਭ ਸ਼ੁਭ ਕਾਮਨਾਵਾਂ ਦੇਵੋ ਤਾਂ ਜੋ ਸਾਡੀ ਮਾਤਾ ਸਦਾ ਤੰਦਰੁਸਤ ਰਹੇ ਔਰ ਚੜ੍ਹਦੀਆਂ ਕਲਾ 'ਚ ਰਹੇ। ਸਾਰੇ ਬਹੁਤ ਬਹੁਤ ਆਪ ਜੀ ਦਾ ਧੰਨਵਾਦ। Happy birthday to you, happy birthday to you. ਇੱਕ ਇੱਕ ਵਾਰ ਫੇਰ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।